ਕੀ ਸੋਕ ਪਾਇਆ ਸਿਰਕ ਜਤ passar ਠੀਕ ਹੋ ਗਿਆ ਫੇਰ ਆ ਜਾਓ ਜੀ ਕੱਲ ਨਵਾਂ ਸ਼ਹਿਰ ਅੱਛਾ ਸੂਸ ਲਗੇ ਸਗੇ ਸਰ ਪੋਸਟ ਯੂ ਹਾਂ ਜੀ ਉਹ ਕਰ ਲਾਂਗੇ ਸਰ ਅਸੀਂ ਕਰ ਲਾਂਗੇ ਫੋਨ ਚੱਲਦਾ ਹੋਣਾ ਹੈ ਉਹ ਕਰ ਲਾਂਗੇ ਸਰ ਉਹ ਸਰ ਕਿਸ ਰਾਜਈਆ ਰਾਮਰੇ ਹੁੰਦਾ ਤਾਂ ਨਹੀਂ ਹੈਗਾ ਸਰ ਬਿਲਕੁਲ ਸਾਰਾ ਕੁਝ ਤੇ ਦੇਖੋ ਕੰਪਲੀਟ ਕੀ ਕੀਤਾ ਸਰ ਬਈ ਦਲਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ ਚ ਰਾਜਈਆ ਰਾਮਰੇ ਹੁੰਦਾ ਤਾਂ ਨਹੀਂ ਹੈਗਾ ਜਿੱਦਾਂ ਖਰਗੋਸ਼ ਭੱਜਿਆ ਨਾ ਕੋਲੇ ਮਦਾਂ ਚ ਕਰ ਲਾਂਗੇ ਸਰ ਅਸੀਂ ਇਹ ਸ਼ਿਕਾਰੀ ਆਪਣੇ ਕੁੱਤਿਆਂ ਦੀ ਸੰਗਲੀ ਫੜ ਲੈ। ਨਹੀਂ ਸਰ ਤੁਸੀਂ ਫਿਕਰੀ ਨਾ ਕਰੋ ਇਹ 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 ਸਾਡੇ ਵਰਸੇ ਵੀ ਇੱਜ਼ਤ ਦਾ ਸਵਾਲ ਹੈਗਾ। ਅਸੀਂ ਇਹ ਕਰਕੇ ਸਰ ਨੂੰ ਵਿਸ਼ਵਾਸ ਦਿਵਾਉਂਗਾ ਮੈਂ ਕਰਕੇ। ਮੈਂ ਬੀਂਗ ਆਪਣੇ ਐਸਐਸਪੀ ਨੂੰ ਮੈਂ ਵਿਸ਼ਵਾਸ ਦਿਵਾਉਂਦਾ। ਬਿਸਤ ਨੇ ਵੀ ਕਿਹਾ ਸੀ ਵੀ ਬਿਲਕੁਲ ਕਰਕੇ ਦਿਖਾ।

ਸਰ ਇਹ 11 ਨੂੰ ਤੁਹਾਡੇ ਤੋਂ ਰਿਪੋਰਟ ਮੰਗੀ ਗਈ ਆ ਜੋ ਆ ਲਾਈ ਆ ਜੀ ਸਰ ਅਮਰਿੰਦਰ ਸਿੰਘ ਰਾਜਾ ਬਣੀ ਜੀ ਸਰ 3 ਤਰੀਕ ਨੂੰ ਲਾਈ ਹੈ ਸਰ ਚਾਹਤੇ ਕਿ ਮੈਪੀਆ ਤਰਚ ਹੋਈ ਸਰ 3 ਤਰੀਕ ਨੂੰ ਕੰਪਲੀਟ ਮਿਲੀ ਸੀ ਸਰ ਹੂੰ ਇਹ ਤਿੰਨ ਤੋਂ ਬਾਅਦ ਚਾਪ ਦੇ ਨੂੰ ਇਹ ਚ ਡੀਏ ਲਿਖਣ ਦੀ ਰੈਲ ਲਾਈਨ ਤੋਂ ਬਾਅਦ ਐਸਐਸਪੀ ਸਭ ਲੋਕ ਸਾਈਬਰ ਪੁਲਿਸ ਸਟੇਸ਼ਨ ਦੇ ਚੋਂ ਅੱਧਾ ਡਾਟਾ ਓਕੇ 4 ਤਰੀਕ ਨੂੰ ਅੱਜ ਤਰੀਕ ਹੋ ਗਈ 10 ਸਰੀ ਸਿਰ ਪਿਛਲੇ 5 ਦਿਨਾਂ ਦੇ ਵਿੱਚ ਵਿਚਾਲੇ ਕੀ ਕੀਤਾ ਉਹ ਰਿਪੋਰਟ ਚਾਹੀਦੀ ਹੈ ਇਹ ਹੀ ਹੈ ਨਾ ਸਰੀ ਤੇ ਵਦਈ ਤੇ ਸਰੀ ਸਭੀ ਉਸਿੰਦੀ ਨੂੰ ਕਾਲ ਕੀਤੀ ਸੀ ਸਰ ਕੱਲੀ ਸ਼ਾਮ ਤਵਕੀਸ਼ ਹੋਏ ਸਰੀ ਦੇ ਵਿੱਚ ਤੇ ਕੱਲ ਉਹਨਾਂ ਨੂੰ ਸਰ ਸਰਟੀਫਿਕੇਟ ਲੈ ਆ ਸੀ ਨਾਲ ਜਿਹੜੀ ਸਰ ਇਹ ਲੈਕਚਰ ਉਹਨਾਂ ਨੇ ਕੀਤਾ ਰਾਜ ਉਹਦੇ ਸਰ ਉਹਦੀ ਲੈਕਚਰ ਦੀ ਪੈਂਡਰ ਹੋ ਜੇ ਹੂੰ ਇਹ ਆਪਰੇ ਇੱਕ ਮਿੱਟੀ ਸੀ ਤੁਹਾਡੀ ਤਕਰੀਬ ਹੋ ਰਹਾ ਸਰਬਜੋਤ ਸਿੰਘ ਪਟਨਾਪੁਰ ਡੋਟਾ ਸਿੰਘ ਇੱਕ ਸੱਤ 43 ਸਰਪਤ ਨੂੰ ਕੱਤਮਾ ਸ਼ਾਮਲ ਤਫ਼ਤੀਸ਼ ਹੋਣੀ ਜਿਹੜਾ ਤੁਸੀਂ ਸੰਪਰਕ ਕੀਤਾ ਕਦੋਂ ਕੀਤਾ ਜੀ ਸਰ ਅਸੀਂ 4-3 ਦਿਨ ਹੀ ਕਰਤੀ ਸੀ ਫਾਈਲ ਵਿੱਚ 6 ਦਿਨ ਵੀ ਸਰਪਾਲ ਕੀਤੀ ਸੀ ਫਿਰ ਸਰ ਲਿਖੀ ਜੀ ਉਹਨਾਂ ਨੂੰ ਦਿੱਤਾ ਸੀ ਤੇ ਸਰ ਉਹਨਾਂ ਦਾ ਜੈਤੀ ਸਰਟੀਫਿਕੇਟ ਮੀਡੀਆ ਤੇ ਵਾਇਰਲ ਹੋਈ ਉਹਨਾਂ ਨੇ ਆਸ਼ੀਸ਼ ਦੀ ਮੰਗ ਕੀਤੀ ਜਿੰਨਾ ਸੋਚਸਤੋਂ ਪਤਾ ਲੱਗਾ ਉਸ ਬਾਰੇ ਵੀ ਇਹਦਾ ਮਤਲਬ ਜਿਹੜਾ ਤੁਸੀਂ ਇਹ ਮੰਗ ਕੀਤੀ ਆ ਵੀਡੀਓ ਦੀ ਪੈਨ ਡਰਾਈਵ ਦੀ ਜਿੱਦਾਂ ਪਰਚਾ ਦਰਜ ਕੀਤਾ ਉਹ ਤਾਂ ਤੁਹਾਡੇ ਕੋਲ ਹੈ ਨਹੀਂ ਸੀ ਫਿਰ ਪਰਚਾ ਕੀਤਾ ਦਰਜ ਕੀਤਾ ਤੇ ਸਿਕੰਡੈਂਟ ਆ ਸੀ ਵੀਡੀਓ ਪਾਈ ਹੋਈ ਸੀ ਜਿਹੜੀਆਂ ਉਹਨਾਂ ਦੇ ਆਧਾਰ ਸਰ ਡਾਊਨਲੋਡ ਵੀ ਕੀਤਾ ਸੀ ਕੁਝ ਹਮਮ ਕੇ ਦੂਜੀ ਵਾਰੀ ਪੈਨ ਡਰਾਈਵ ਤੇ ਵੀਡੀਓ ਕਮੰਗੀਆਂ ਸਰ ਉਹਦੀ ओरिजिनल ਵੀ ਜਾਣਨ ਵਾਸਤੇ ਸਰ ਜੀ ਠੀਕ ਤੇ ਸਰ ਅਜੇ ਹੋਰ ਤੇਕਨੀਕਲ ਵੀ ਹੋਣਾ ਇਹਦੇ ਵਿੱਚ ਸਰ ਤੁਸੀਂ ਪੈਟ ਵੀ ਦਾ ਸਰਟੀਫਿਕੇਟ ਵੀ ਲੈਣਾ ਟੈਕਨੀਕਲ ਸਰ ਤੋਂ ਵੀ ਉਹ ਯੂਜ਼ ਜੇ ਛੇਰਖਾਨੀ ਛੇਰਖਾਨੀ ਯਾਰੀ ਕਿ ਸਰ ਇਨਵੈਸਟੀਗੇਸ਼ਨ ਸੰਬੰਧੀ ਚੀਜ਼ ਸਰ ਮੈਂ ਉਹ ਤੇ ਜੋਨੇ ਸਾਰੇ ਤੇ ਚਹੀ ਡੀਡ ਵੀ ਕਰ ਚੁੱਕੇ ਆ ਇਹਦੇ ਚ ਸਾਨੂੰ ਰੀਡ ਕਿੱਥੇ ਕੀਤੀ ਸਰ ਸਾਨੂੰ ਥੋੜੀ ਇਨਫੋਰਮੇਸ਼ਨ ਮਿਲੀ ਸੀ ਕਿ 에어ਪੋਰਟ ਜਲੰਧਰ ਆ ਰਹੇ ਸਰ ਉਥੇ ਤੇ ਉਥੇ ਅੰਮ੍ਰਿਤਸਰ ਸਰ ਸਟਿਸਰ ਐਸੀ ਨਾਲ ਸਾਡੇ ਐਸਪੀ ਡੀਸ ਸਭ ਸੀ ਹੋਰ ਵੀ ਡੀਐਸਪੀ ਸਰ ਬਾਤ ਸੀ ਜਿਸ ਸੀ ਉਹ ਵੀ ਹੋਇਆ ਸਰੰਤ ਕਰਨ ਹੈ ਨਹੀਂ ਕਿਉਂ ਰੈਲੀ ਚ ਕਰਤ ਸਰ ਉਥੇ ਜਾ ਕੇ ਦੇਖਿਆ ਸਰ ਬਾਕੀ ਪਿੰਡ ਦਾ ਪਤਾ ਲੱਗ ਗਿਆ ਸੀ ਵੀ ਕਿਹੜੇ ਪਿੰਡ ਦੇ ਵਿੱਚ ਇਹਨਾਂ ਨੇ ਲੈਕਚਰ ਕੀਤਾ ਹਾਂ ਫਿਰ तो जल्दी रिसीव कर लेंगे कल ही तरन तारण वक्त पाए ठीक हो गया फिर आ जाओ जी ਕੱਲ ਨਵਾਂ ਸ਼ਹਿਰ ਸੋਰਸ ਲੱਗੇ ਸਾਡੇ ਸਰ ਜੀ ਪੋਸਟਿੰਗ ਉਹ ਅੰਜੂ ਕਰ ਲਾਂਗੇ ਸਰ ਅਸੀਂ ਕਰ ਲਾਂਗੇ ਫੋਨ ਚੱਲਦਾ ਹੋਣਾ ਹੈ ਉਹ ਕਰ ਲਾਂਗੇ ਸਰ ਹੋਰ ਸਭ ਕੁਝ ਕਰ ਰਾਜਾ ਹੀ ਆ ਰਾਬਰੇ ਹੱਟ ਤਾਂ ਨਹੀਂ ਹੈਗਾ ਸਰ ਬਿਲਕੁਲ ਸਾਰਾ ਕੁਝ ਤੇ ਦੇਖੋ ਕੰਪਲੀਟ ਕੀ ਕਰਦੇ ਬਈ ਦਲਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ ਚ ਰਾਜਾ ਹੀ ਆ ਰਾਬਰੇ ਹੱਟ ਤਾਂ ਨਹੀਂ ਹੈਗਾ ਸਰ ਅਸੀਂ ਉਹ ਕਰ ਲੈਂਦੇ ਜੀ ਕੰਪਲੀਟ ਹੋਸ ਕਰਾਂਗੇ ਜੀ ਸਰ ਡੈਫੀਨਿਟ ਇਹ ਕਿੰਨੇ ਦਿਨਾਂ ਚ ਦੀ ਰਿਪੋਰਟ ਕਰੋਗੇ ਵੀ ਇਹ ਵੀਡੀਓ ਜਿਹੜੀ ਆ ਇਹਦਾ ਵੀਡੀਓ ਰਿਪੋਰਟ ਮੰਗਦੇ ਸਰ ਟੈਕਨੀਕਲ ਤੇ ਸਰ ਹਫਤਾ 10 ਦਿਨ ਤੇ ਲੱਗ ਜਾਂਦੇ ਨੂੰ ਟੈਕਨੀਕਲ ਦੇ ਵਿੱਚ ਜਿਹੜਾ ਪੈਂਟੀ ਦਾ ਸਰਟੀਫਿਕੇਟ ਲੈਣਾ ਸਰ ਉਹ ਉਹਦੇ ਜਿੱਥੋਂ ਮਿਲਣਾ ਹੋ ਇਹ ਸਰ ਟੈਕਨੀਕਲ ਸਰ ਤੋਂ ਹੀ ਸਰ ਮੰਗਣਗੇ ਕਿੱਥੋਂ ਇਹ ਸਰ ਇਹ ਤੋਂ ਸਾਈਬਰ ਫਲੋਰ ਤੋਂ ਲੈਵਾਂਗੇ ਜਾਂ ਸਾਡੇ ਡੀਆਈ ਆਫਿਸ ਦੇ ਵਿੱਚ ਹੈਗਾ ਫੋਰੈਂਸਿਕ ਲੈਬ ਤੋਂ ਜਾਂ ਕਿੱਥੋਂ ਲੈਣ ਦੇ ਬੰਦੇ ਜੇ ਜੇ ਮੁਹਾਲੀ ਆ ਉਹ ਸਰ ਉੱਥੇ ਵੀ ਹੈਗੀ ਹੈ ਸਰ ਜੀ ਮੈਨੂੰ ਇਹਦੇ ਤੋਂ ਮੈਂ 24 ਘੰਟੇ ਕਢਾ ਦੇਣਾ ਐਦਾਂ ਭੇਜ ਕੇ ਮੈਂ ਹੋਣੀ ਕਢਾ ਲੈਣਾ ਉਹ ਕਰਵਾ ਲੈ ਜੇ ਫਰਸੀ ਕਰਵਾ ਲੈਣੀ ਹੂੰ ਕਰਵਾ ਲੈਣੀ ਜੀ ਅਸਲ ਫਾਰਮੈਲਟੀ ਵੀ ਪੂਰੀ ਕਰਨੀ ਹੈ ਭਾਸ਼ਣ ਤਾਂ ਦਿੱਤਾ ਹੀ ਹੈ ਨਾ ਆਪਣੇ ਚੇਤੇ ਪਾਈ ਉਹ ਕਰਵਾ ਲੈਣਾ ਸੀ ਅੱਜ ਤਰੀਕੀ ਨਹੀਂ ਹੋ ਗਈ 10 ਇਹ ਤੇ ਸਭ ਕਲੀਆ ਕਟ ਬਿਲਕੁਲ ਜਨੇ ਪਾ ਵੀ ਆਪਣੇ ਬੈਂਕ ਖਾਤਾ ਇਹਦਾ ਹੈਗਾ ਸਾਡੇ ਕੋਲ ਸੁਖੂ ਸਰ ਅਸੀਂ ਇਹ ਸਭ ਕਰ ਲੈਣਾ ਕੰਪਲੀਟ ਜਿਹੜਾ ਹੈ 100% ਅਸੀਂ ਇਹਦੇ ਰੈਸਟ ਵੀ ਕਰਾਂਗੇ ਡੀਐਸਪੀ ਸਾਹਿਬ ਦੇਖੋ ਸਰਦਾਰ ਬੂਟਾ ਸਿੰਘ ਸਰ ਸਾਡੇ ਬੜੇ ਸਨਮਾਨਯੋਗ ਹੈ ਜੀ ਸਨਮਾਨਯੋਗ ਪੰਜਾਬ ਦੀ ਸਿੱਖਿਆ ਸਾਰੇ ਪੰਜਾਬੀਆਂ ਦਾ ਮਾਰਤਾਣ ਸੀ ਤੇ ਉਸ ਤੋਂ ਬਾਅਦ 8 ਵਾਰ ਦੀ ਐਮਪੀ ਐਮਪੀ ਸਰ ਮਿਨਿਸਟਰ ਸਾਹਿਬ ਤੇ ਜਦੋਂ ਸਾਰੀ ਦੁਨੀਆ ਨੇ ਉਹਨੂੰ ਇਕੱਲਾ ਛੱਡ ਤਾ ਨਾ ਸਾਰੀਆਂ ਪਾਰਟੀਆਂ ਨੇ ਤੇ ਇਕੱਲਾ ਹੀ ਜਾ ਕੇ ਲੜ ਪਿਆ ਮੈਦਾਨ ਚ ਤੇ ਜਲੌਰ ਤੋਂ ਐਮਪੀ ਬਣ ਗਿਆ ਯਾਦ ਹਾਂਜੀ ਸਰ ਲੜੇ ਇੱਡੀ ਵੱਡੀ ਸ਼ਖਸੀਅਤ ਪੰਜਾਬ ਛੱਡ ਕੇ ਰਾਜਸਥਾਨ ਤੋਂ ਖੜਾ ਹੋ ਗਿਆ ਜੀ ਸਰ ਤੇ ਰਾਜਸਥਾਨ ਨੇ ਹੀ ਵੋਟਾਂ ਬਾਤੀਆਂ ਉਹਨਾਂ ਨੇ ਵੀ ਮਾਨ ਸਨਮਾਨ ਕੀਤਾ ਅਸੀਂ ਪੰਜਾਬੀਆਂ ਨੇ ਮਾਨ ਸਨਮਾਨ ਕਿਉਂ ਕਰਾਉਣਾ ਐ ਐਜੂਕੇਟਿਡ ਪਰਸਨ ਆ ਸਰ ਉਸ ਟਾਈਮ ਤੇ ਐਮਏ ਇੱਥੇ ਕੇਵੀ ਸਰ ਦਾ ਪੀ ਐਚ ਡੀ ਬੰਦੇਲਖੰਡ ਯੂਨੀਵਰਸਿਟੀ ਤੋਂ ਪੀ ਐਚ ਡੀ ਫਿਰ ਸਰ ਕਾਫੀ ਲੈਂਗੁਏਜ ਦੇ ਉੱਤੇ ਨਦੀ ਪਕੜ ਸੀ ਇੰਗਲਿਸ਼ ਦਾ ਫਲੂਅੈਂਸੀ ਹੁੰਦਾ ਸੀ ਦੇਖ ਲਓ ਜੀ ਬਹੁਤ ਸੋਹਣਾ ਸ਼ਾਬਾਸ਼ ਫਿਰ ਨੈਸ਼ਨਲ ਕਮਿਸ਼ਨ ਦੇ ਚੇਅਰਮੈਨ ਚੇਅਰਮੈਨ ਸਰ ਪਹਿਲੀ ਵਾਰ ਜਿਹੜੇ ਦਲਤਾਂ ਨੂੰ ਇਨਸਾਫ ਦਵਾਦੇ ਰਹੇ ਹਾਂ ਜੀ ਉਨੋ ਉਹਦੀ ਹੀ ਜਾਤ ਪਰਖ ਲਈ ਉਹਦਾ ਹੀ ਰੰਗ ਰੰਗ ਕਾਲਾ ਕੋਰਾ ਸਰ ਇਹਨਾਂ ਜੀ ਜਦੋਂ ਬੰਦੇ ਦਾ ਜਦੋਂ ਕਹਿ ਦिए ਮਾੜਾ ਟਾਈਮ ਆਇਆ ਇਹਨਾਂ ਜੀ ਉਹ ਨਕਲ ਕਰਨੀ ਚਾਹੁੰਦੇ ਕਿਸੇ ਦੀ ਪਰ ਉਹ ਨਕਲ ਹੋਈ ਨਹੀਂ ਇਹਨਾਂ ਕੋ ਜਿੱਤਾ ਕਹਿ ਦिए ਇਹਨਾਂ ਨੇ ਬੜਾ ਉਹ ਆਪਣੀ ਲੈਂਗੁਏਜ ਜਿਹੜੀ ਗਲਤ ਇਸ ਮਾਮਲੇ ਦੇ ਵਿੱਚ ਸਰ ਬਿਲਕੁਲ ਠੀਕ ਨਹੀਂ ਹੋਏਗੀ ਜੀ ਇਹ ਸਾਨੂੰ ਮੈਨੂੰ ਕਿੰਨੇ ਦਿਨਾਂ ਚ ਰਿਪੋਰਟ ਆਉਂਦੀ ਤੁਹਾਡੀ ਅਗਲੀ ਕਿ ਡੇਲੀ ਅਪਡੇਟ ਦੇ ਪਾਵਾਂ ਤੁਹਾਨੂੰ ਨਹੀਂ ਸਰ ਡੇਲੀ ਅਪਡੇਟ ਨਾ ਪਾਵੇ ਜੀ 15 ਦਿਨ ਤੋਂ ਵੀ ਕਿੰਨੇ ਦਿਨ ਤੇ ਦੇ ਰਹੇ ਸਰ ਕੋਈ 60 ਦਿਨ ਦੇ ਵਿੱਚ ਅਸੀਂ ਇਹ ਇਨਵੈਸਟੀਗੇਸ਼ਨ ਪੂਰੀ ਕਰਨੀ ਕਰਨੀ ਹੈ ਜੀ ਐਸਐਸਸੀ ਐਕਟ ਲੱਗਿਆ ਸਰ ਉੱਚੇ ਸੀ 60 ਦੇ ਵਿੱਚ ਕੰਪਲੀਟ ਕਰਨੀ ਹੈ ਜੀ ਸਾਰੀ ਇਨਵੈਸਟੀਗੇਸ਼ਨ ਜੀ ਉਹ ਕਰ ਲੈਣੀ ਚਾਹੀਦੀ ਸੀ ਸਰ ਕਿਸੇ ਡੀਟੀਮਾਸਰ ਬਣ ਗਿਆ ਮਦਦ ਕੋਈ ਸਰ ਇਹ ਸਭ ਕੁਝ ਹੋ ਰਿਹਾ ਹੈ ਕਿੰਨੇ ਦਿਨ ਇਸ ਵਿਕਤੰ ਦੇ ਦੱਸ ਨਹੀਂ 2 ਦਿਨ ਇਹ ਤਾਂ ਇਦਾਂ ਆ ਵੀ ਉਹ ਤਾਂ ਸਰ ਇਨਵੈਸਟੀਗੇਸ਼ਨ ਇਸ ਸਿਕਿਟੀ ਦੇ ਵਿੱਚ ਕਰਨੀ ਹੈ ਕੰਪਲੀਟ 60 ਦਿਨ ਦੇ ਵਿੱਚ ਕਰ ਲੈਣੀ ਹੈ ਜੀ ਅਸੀਂ ਇਹ ਤਾਂ ਇਦਾਂ ਹੈ ਨਾ ਵੀ ਵੀ ਜਿਹਦਾ ਖਰਗੋਸ਼ ਭੱਜਿਆ ਨਾ ਕੋਲੇ ਮਦਾਂ ਚ ਕਰ ਲਾਂਗੇ ਸਰ ਅਸੀਂ ਇਹ ਸ਼ਿਕਾਰੀ ਆਪਣੇ ਕੁੱਤਿਆਂ ਦੀ ਸੰਗੜੀ ਫੜ ਲਏ ਨਹੀਂ ਸਰ ਤੁਸੀਂ ਫਿਕਰੀ ਨਾ ਕਰੋ ਇਹ ਕਿਹ ਹੈ ਇਹ 60 ਵਰਸ ਦੇ ਵਿੱਚ ਜਿੱਤ ਦਾ ਸਵਾਲ ਹੈਗਾ ਅਸੀਂ ਇਹ ਕਰਕੇ ਸਾਨੂੰ ਵਿਸ਼ਵਾਸ ਹੋ ਜਾਣਾ ਮੈਂ ਕਰਕੇ ਮੈਂ

ਬੀਟ੍ਰਿਕ ਜੀ ਕਮੀ ਨਾ ਰੱਖਿਓ ਬਿਲਕੁਲ ਸਰ ਕੋਈ ਹੈ ਹੀ ਨਹੀਂ ਸਾਡੀ ਦੇ ਚਤੇ ਨਾਲ ਦੇ